ਬਾਈ ਅੱਜ ਪੰਜਾਬ ਦੇ ਮਸ਼ਹੂਰ ਫਾਰਮ ਦੇ ਵਿੱਚ ਪਹੁੰਚੇ ਸੀ ਆਪਾਂ, ਬਰਾੜ ਬੱਕਰੀ ਫਾਰਮ। ਬਾਈ ਰਾਜਵੀਰ ਦਾ ਜਿਹੜਾ ਪੁਲਿਸ ਦੇ ਵਿੱਚ ਆ ਤੇ ਟ੍ਰੇਨਿੰਗ ਵੀ ਦਿੰਦਾ ਇੱਥੇ, ਸਾਰਿਆਂ ਨੂੰ ਪਤਾ ਨਾ ਬਾਈ ਮਸ਼ਹੂਰ ਆ, ਚੈਨਲ ਵੀ ਆ ਬਾਈ ਦਾ। ਤੇ ਆ ਪਹਿਲਾਂ ਹੀ ਲਿਖ ਕੇ ਲਾਇਆ ਪਿਆ ਉਹਨੇ, ਕਹਿੰਦਾ ਬੱਕਰੀਆਂ ਦਾ ਰੇਟ ਵੀ ਫਿਕਸ ਆ, ਵੀ ਇੱਕ ਰੇਟ ਹੀ ਆ, ਵੀ ਜੇ ਕਿਸੇ ਨੇ ਲੈਣੀਆਂ ਨੇ ਤਾਂ ਫਾਰਮ ਦੇ ਵਿੱਚੋਂ ਇੱਕ ਰੇਟ 'ਤੇ ਬੱਕਰੀਆਂ ਮਿਲਣਗੀਆਂ। ਤੇ ਅੱਜ ਬਾਈ ਆਪ ਹੈ ਨਹੀਂ, ਬਾਈ ਬਿਨਾਂ ਫੋਨ ਕੀਤੇ ਆ ਗਿਆ। ਮੈਂ ਇੱਥੇ ਨੇੜੇ ਤੇੜੇ ਆਇਆ ਹੋਇਆ ਸੀ ਤੇ ਆਪਣੇ ਨਾਲ ਆ ਬਾਈ ਹੋਊਗਾ ਅੱਜ ਵੀਡੀਓ ਦੇ ਵਿੱਚ, ਤੇ ਤੁਹਾਨੂੰ ਫਾਰਮ ਵੀ ਦਿਖਾਵਾਂਗੇ, ਬੱਕਰੀਆਂ ਦਿਖਾਉਂਦੇ ਆ ਬਾਈ ਦੀਆਂ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਬਾਈ ਜੀ।
ਠੀਕ ਆ। ਅੱਜ ਕਿੱਧਰ ਵਗ ਗਿਆ ਰਾਜਵੀਰ?
ਬਾਈ ਜੀ ਉਹ ਗਏ ਹੋਏ ਨੇ ਅੱਜ ਮਾੜਾ ਜਿਹਾ ਕੁ।
ਅੱਛਾ, ਅੱਜ ਗਏ ਹੋਣੇ ਬਾਈ, ਬਿਨਾਂ ਦੱਸੇ ਆ ਗਏ।
ਹਾਂਜੀ।
ਤੇ ਬਾਈ ਨੇ ਮੈਂ ਬੱਕਰੀਆਂ ਦੀਆਂ ਵੀਡੀਓ ਦੇਖੀਆਂ ਸੀ ਬਾਈ, ਵੇਚਤੀਆਂ ਕਿ ਕਿਵੇਂ, ਕੀ ਗੱਲ ਹੋ ਗਈ?
ਨਹੀਂ ਵੇਚੀਆਂ ਨਹੀਂ ਬਾਈ, ਥੋੜ੍ਹੀਆਂ ਘਟਾਤੀਆਂ ਅਤੇ ਥੋੜ੍ਹਾ ਜਿਹਾ ਨਵਾਂ ਲਾਟ ਪਾਉਣਾ ਆ ਹੁਣ।
ਹੂੰ ਅੱਛਾ, ਅੱਛਾ, ਨਵਾਂ ਲਾਟ ਪਾਉਣ ਕਰਕੇ ਹੋ ਗਿਆ। ਹੁਣ ਬਰਬਰੀਆਂ ਰਹਿ ਗਈਆਂ ਹੈ ਇਕੱਲੀਆਂ।
ਹਾਂ ਹਾਂ ਬਾਈ, ਹੈਗੀਆਂ ਬੀਟਲ ਵੀ ਥੋੜ੍ਹੀਆਂ ਨਹੀਂ ਨੇ।
ਅੱਛਾ, ਬੀਟਲ ਵੀ ਹੈਗੀਆਂ ਹੈ ਨਾ।
ਹਾਂ,
ਉਹ ਜਿਹੜੀਆਂ ਬਾਈ ਕਹਿੰਦਾ ਹੁੰਦਾ ਸੀ ਵੀ ਮੈਨੂੰ ਬੰਦਾ ਨਹੀਂ ਮਿਲਦਾ, ਨਹੀਂ ਮਿਲਦਾ, ਉਹ ਵੇਚ ਕਿਉਂ ਦਿੱਤੀਆਂ ਬੱਕਰੀਆਂ ਇੰਨੀਆਂ?
ਉਹ ਬਾਈ ਥੋੜ੍ਹਾ ਜਿਹਾ ਇੱਦਾਂ ਸੀਗਾ ਸਿਸਟਮ, ਬਾਈ ਕੋਲੇ ਸੀਗਾ ਮੁੰਡਾ, ਉਹ ਚਲਾ ਗਿਆ ਸੀਗਾ ਅਤੇ ਫਿਰ ਬਾਈ ਨੂੰ ਵੀ ਬਾਹਰ ਬੂਰ ਹੁੰਦਾ ਥੋੜ੍ਹਾ ਜਿਹਾ ਜਾਣਾ, ਬਾਕੀ ਹਾਂ ਡਿਊਟੀ ਦਾ ਕੰਮ ਵੀ ਆ ਇਹਦਾ, ਅਤੇ ਬਾਕੀ ਆਉਂਦਾ ਤਾਂ ਹੈਗਾ ਆ, ਜਾਣੀ ਕਿ ਇੱਦਾਂ ਬੰਦ ਬੁੰਦ ਵਾਲਾ ਤਾਂ ਨਹੀਂ ਕੋਈ ਸਿਸਟਮ ਹੈਗਾ, ਜਾਣੀ ਕਿ ਉਹ ਕੰਮ ਘਟਾ ਤਾ ਸੀ, ਹੁਣ ਨਵਾਂ ਸਾਰਾ ਮਾਲ ਬ ਬ ਦੁਬਾਰੇ ਜਾਣੀ ਕਿ ਆ ਰਿਹਾ ਆ।
ਹੂੰ ਹਾਂ, ਬਾਕੀ ਡਿਊਟੀ ਦਾ ਕੰਮ ਆ ਨਾ। ਹੂੰ ਅੱਛਾ। ਹੂੰ ਹੁਣ ਆਹ ਰਹਿ ਗਈਆਂ ਹੈ ਬੀਟਲ ਤਾਂ
ਹਾਂ, ਬੀਟਲ ਆ ਰਹਿ ਗਈਆਂ। ਹਾਂਜੀ ਹਾਂਜੀ।
ਦੋ ਤਿੰਨ, ਬਾਕੀ ਬਰਬਰੀਆਂ ਕਿੰਨੀਆਂ ਨੇ ਫਾਰਮ ਦੇ ਵਿੱਚ ਬਾਈ ਹੁਣ?
ਬਾਰਬਰੀਆਂ ਹੈਗੀਆਂ ਬਾਈ ਵੀਹ ਪੱਚੀ ਨਗ ਹੈਗੇ ਨੇ।
ਵੀਹ ਪੱਚੀ ਨਾਗ ਨੇ ਹੈ।
ਹਾਂ, ਬਾਕੀ ਹੁਣ ਬਸ ਦੋ ਦੋ ਚਾਰ ਚਾਰ ਦਿਨਾਂ 'ਚ ਬਾਕੀ ਸੂਣ ਵਾਲੀਆਂ ਹੀ ਨੇ ਬੱਕਰੀਆਂ।
ਸੂਣ ਵਾਲੀਆਂ ਨੇ ਆਹ ਬਰਬਰੀ ਬਾਈ?
ਹਾਂ ਹਾਂ ਹਾਂ, ਬਰਬਰੀ ਸੂਣ ਵਾਲੀਆਂ ਹੀ ਨੇ ਬਾਈ।
ਬਰਬਰੀ ਸੂਣ ਵਾਲੀਆਂ ਨੇ। ਤੇ ਬਾਈ ਦਾ ਤਜਰਬਾ ਵੀ ਬਾਈ ਇਹ ਕੰਮ ਦੇ ਵਿੱਚ ਵਧੀਆ ਹੈਗਾ, ਤੇ ਪਹਿਲਾਂ ਬਾਈ ਘੋੜੀਆਂ ਦਾ ਵੀ ਕੰਮ ਕੀਤਾ ਬਾਈ ਨੇ, ਤੇ ਬਾਕੀ ਬੱਕਰੀਆਂ ਦਾ ਫਾਰਮ ਵੀ ਕੀਤਾ ਬਾਈ ਨੇ ਆਪ।
ਹੂੰ ਹੂੰ
ਬਾਈ ਆਪਣਾ ਕਿਹੜਾ ਏਰੀਆ?
ਹੂੰ। ਮੇਰਾ ਬਾਈ ਮਾਛੀਵਾੜਾ ਸਾਹਿਬ ਆ ਜੀ।
ਮਾਛੀਵਾੜਾ ਸਾਹਿਬ ਹੈ, ਠੀਕ ਹੈ।
ਹਾਂਜੀ
ਤੇ ਵੈਟਰਨਰੀ ਦਾ ਵੀ ਕੋਰਸ ਕੀਤਾ ਹੋਇਆ ਨਾ ਬਾਈ,
ਹਾਂਜੀ, ਮੈਂ ਵੀ ਡਿਪਲੋਮਾ ਕਰਿਆ ਹੋਇਆ ਵੈਟਰਨਰੀ ਫਾਰਮੇਸੀ ਦਾ।
ਫਾਰਮੇਸੀ ਦਾ ਨਾ।
ਹੂੰ
ਤੇ ਬਾਈ ਜਿਵੇਂ ਫਿਰ ਤੈਂ ਘੋੜੀਆਂ ਰੱਖੀਆਂ ਸੀ ਜਿਵੇਂ ਪਹਿਲਾਂ ਹਨਾ, ਤਾਂ ਕਿੰਨਾ ਟਾਈਮ ਰੱਖੀਆਂ ਤੈਂ ਘੋੜੀਆਂ ਉਹ?
ਹੂੰ। ਘੋੜੀਆਂ ਦਾ ਬਾਈ ਕਹਿ ਲਾ ਵੀ ਤੂੰ ਆਪਣੇ ਖੂਨ 'ਚ ਹੀ ਆ ਉਹਦਾ ਕੰਮ।
ਅੱਛਾ।
ਪਹਿਲਾਂ ਮੇਰਾ ਦਾਦਾ ਰੱਖਦਾ ਹੁੰਦਾ ਸੀਗਾ, ਉਹਦੇ ਬਾਅਦ 'ਚੋਂ ਥੋੜ੍ਹਾ ਜਿਹਾ ਕੁ ਚਿਰ ਡੈਡੀ ਨੇ ਰੱਖੀਆਂ, ਅਤੇ ਜਦੋਂ ਮੈਂ ਸੱਤਵੀਂ ਕੁ ਕਲਾਸ 'ਚ ਪੜ੍ਹਦਾ ਹੁੰਦਾ ਸੀ ਫਿਰ ਮੈਂ ਸ਼ੌਂਕ ਇਹ ਚੀਜ਼ ਦਾ ਪਾ ਲਿਆ ਸੀਗਾ।
ਹੂੰ ਅੱਛਾ, ਇਹ ਚੀਜ਼ ਹੈ।
ਹਾਂ, ਫਿਰ ਮੈਂ ਉਹ ਰੱਖੀਆਂ ਵਾਹਵਾ ਚਿਰ, ਫਿਰ ਮੈਂ ਕਾਲਜ ਜਾਣ ਕਰਕੇ ਕਿਉਂ ਸਾਂਭਦੀਆਂ ਨਹੀਂ ਸੀਗੀਆਂ, ਅਤੇ ਥੋੜ੍ਹਾ ਜਿਹਾ ਘੋੜਾ ਅੜਬ ਜਿਹਾ ਕਰਨ ਲੱਗ ਗਿਆ ਸੀ, ਫਿਰ ਮੈਂ ਦੇ ਆਉਂਦਾ ਸੀਗਾ।
ਹੂੰ ਹਾਂ। ਹੂੰ ਹੂੰ ਦੁਬਾਰੇ ਹੈ।
ਹੁਣ ਲਿਆਵਾਂਗੇ ਦੁਬਾਰੇ ਬਾਈ। ਹਾਂ, ਬੱਕਰੀਆਂ, ਹਾਂ ਬੱਕਰੀਆਂ ਦਾ ਕੰਮ ਹਜੇ ਵੀ ਹੈਗੀਆਂ ਘਰੇ।
ਫਿਰ ਇਹ ਤੋਂ ਬਾਅਦ ਬੱਕਰੀਆਂ ਵੀ ਰੱਖ ਲਈਆਂ ਸੀ? ਹਜੇ ਵੀ ਹੈਗੀਆਂ ਨੇ ਹੈਂ।
ਹਾਂ, ਘਰੇ ਹੈਗੇ ਆ ਵੀਹ ਪੱਚੀ ਕੁ ਨਗ, ਉਹ ਬਾਪੂ ਸਾਂਭਦਾ ਹੁੰਦਾ।
ਹੂੰ ਤੇ ਜਿਵੇਂ ਬਾਈ ਵੈਟਰਨਰੀ ਦਾ ਤੇਰਾ ਕੋਰਸ ਕੀਤਾ ਹਨਾ, ਤਾਂ ਆਪਾਂ ਮਾੜੇ ਇਲਾਜ ਦੀ ਗੱਲ ਕਰ ਲੈਂਦੇ ਇਹਨਾਂ ਦੀ, ਤੇ ਕਿਉਂ ਵੀ ਫਾਰਮ ਤਾਂ ਆਪਾਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਬਾਈ ਬਾਈ ਦਾ।
ਹਾਂ ਬਾਈ। ਹਾਂਜੀ ਹਾਂਜੀ।
ਤੇ ਮੰਨ ਕੇ ਚੱਲ ਵੀ ਬੱਕਰੀਆਂ ਨੂੰ ਕੀ ਬਿਮਾਰੀ ਆ, ਜਿਵੇਂ ਹੁਣ ਗਰਮੀ ਆ, ਗਰਮੀ ਦੇ ਵਿੱਚ ਕੀ ਦਿੱਕਤ ਆਉਂਦੀ ਆ ਬਈ ਜ਼ਿਆਦਾ?
ਗਰਮੀ 'ਚ ਦਿੱਕਤ ਤਾਂ ਇਹਨੂੰ ਕੋਈ ਖਾਸ ਨਹੀਂ ਗੀ ਹੈਗੀ, ਜੇ ਆਪਣਾ ਰੱਖ ਰਖਾਅ ਵਧੀਆ, ਖੁਰਾਕ ਵਧੀਆ ਆ ਹੈ ਨੀ, ਅਤੇ ਫਿਰ ਤਾਂ ਕੋਈ ਬਿਮਾਰੀ ਨਹੀਂ।
ਹੂੰ ਹੂੰ
ਜਿੱਦਾਂ ਹੁਣ ਬਾਈ
ਹੂੰ
ਕਈ ਵਾਰੀ ਇੱਦਾਂ ਹੋ ਜਾਂਦਾ ਆਪਾਂ ਚੀਜ਼ ਬਦਲ ਦਿੰਦੇ ਹਾਂ, ਹੈ ਨੀ, ਡਾਈਟ ਬਦਲ ਦਿੰਦੇ ਹਾਂ।
ਹੂੰ, ਜੇ ਮੈਂ ਫੀਡ ਬਦਲਤੀ ਹੈ ਨਾ।
ਜਿੱਦਾਂ ਅਸੀਂ ਹਾਂ ਫੀਡ ਬਦਲਤੀ, ਕੱਲ੍ਹ ਅਸੀਂ ਫੀਡ ਬਦਾਂ ਬਦਲੀ ਸੀਗੀ ਥੋੜ੍ਹੀ ਜਿਹੀ।
ਹੂੰ
ਇੱਕ ਇੱਕ ਬੱਕਰੀ ਨੂੰ ਅੱਜ ਜਿਵੇਂ ਸਵੇਰੇ ਫਾਰਮ ਦੇ ਵਿੱਚ ਦੇਖਿਆ ਨਹੀਂ, ਸਾਫ਼ ਸਫਾਈ ਹੁੰਦੀ ਆ, ਅਤੇ ਦੇਖਿਆ ਵੀ ਇੱਕ ਅੱਧੀ ਬੱਕਰੀ ਨੂੰ ਮੋਕ ਲੱਗੀ ਹੋਈ ਆ, ਹੈ ਨੀ, ਅਤੇ ਉਹ ਦੇਖਿਆ ਵੀ ਫਿਰ ਕਾਰਨ ਕੀ ਹੋਇਆ।
ਹੂੰ ਹਾਂ ਹੂੰ
ਕੱਲ੍ਹ ਅਸੀਂ ਥੋੜ੍ਹਾ ਜਿਹਾ ਦਾਣਾ ਬਦਲਿਆ ਸੀ, ਉਹਦੇ ਕਰਕੇ ਜਿੱਦਾਂ ਗਰਮੀ 'ਚ ਆ ਜਾਂਦੀ ਆ ਮਾੜੀ ਮੋਟੀ ਪ੍ਰੋਬਲਮ ਦਾਣੇ ਬਦਲਣ ਨਾਲ।
ਅੱਛਾ, ਜਿਵੇਂ ਦਾਣੇ ਬਦਲਣ ਨਾਲ ਵੀ ਹੋ ਜਾਂਦੀ ਹੈ ਨਾ।
ਐ ਨਹੀਂ ਸਾਰੀਆਂ ਨੂੰ ਨਹੀਂ, ਜਿਹੜੀ ਕਿ ਇੱਕ ਅੱਧੀ ਨੂੰ ਜਿੱਦਾਂ ਆ ਗਈ, ਉਹ ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਕਿੱਦਾਂ ਠੀਕ ਹੋਊਗੀ।
ਹੂੰ ਹੂੰ ਠੀਕ ਹੈ,
ਬਾ ਜਾਣੀ ਕਿ ਵੀਹ ਪੱਚੀ ਮਿੰਟ ਅੱਧੇ ਘੰਟੇ ਦੇ ਵਿੱਚ ਵਿੱਚ ਉਹ ਆਪਾਂ ਕਵਰ ਕਰਤੀ ਸੀਗੀ।
ਠੀਕ ਆ। ਕੀ ਮੈਡੀਕਲ ਯੂਜ਼ ਕੀਤਾ?
ਹਾਂ, ਮੈਡੀਕਲ ਵੀ ਯੂਜ਼ ਕਰਿਆ, ਬਾਕੀ ਦੇਸੀ ਦਵਾਈ।
ਦੇਸੀ ਦਵਾਈ ਹੈ ਨਾ।
ਹਾਂ, ਜਿਵੇਂ ਆਹ ਆਪਣੇ ਆਹ ਪਤੀਸੇ ਪਤੂਸੇ ਹਿਮਾਲਿਆ ਦੇ, ਹਨੀ, ਹਲਦੀ ਨੂਣ ਨਾਲ, ਇਹਦੇ ਨਾਲ।
ਹੂੰ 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 ਤੇ ਬਾਈ ਬਾਹਰ ਨਾਲੋਂ ਆਹ ਮੌਸਮ ਆ ਨਾ ਠੀਕ ਆ ਯਾਰ, ਠੰਡਾ ਉਰੇ ਠੰਡਾ ਹੈ ਮਾਹੌਲ।
ਇਹ ਬਾਈ ਬਾਈ ਨੇ ਹਾਂ ਬਾਈ ਨੇ ਤਰੀਕੇ ਇਸ ਨਾਲ ਪਾਏ। ਇੱਕ ਤਾਂ ਠੰਡਾ ਬਹੁਤ ਆ ਇਹ, ਇੱਕ ਇਹਦੀ ਹਵਾ ਬਹੁਤ ਕਰੋਸ ਹੁੰਦੀ ਆ।
ਹੂੰ
ਅਸੀਂ ਦੇਖ ਲਓ ਤੁਸੀਂ ਸਾਰੇ ਪਾਸੇ ਚੈੱਕ ਕਰਾ ਦਿਓ, ਅਸੀਂ ਇੱਕ ਵੀ ਪੱਖਾ ਨਹੀਂ ਲਾਇਆ ਹੋਇਆ ਬਾਈ।
ਹਾਂ, ਪੱਖਾ ਤਾਂ ਹੈ ਨਹੀਂ ਬਈ, ਆ ਦੇਖੋ ਪੱਖਾ ਨਹੀਂ ਹੈਗਾ ਬਈ।
ਹਾਂ, ਇੱਕ ਵੀ ਪੱਖਾ ਨਹੀਂ ਹੈਗਾ, ਇਹ ਇੰਨਾ ਠੰਡਾ ਜਾਣੀ ਕਿ।
ਹੂੰ ਤੇ ਬਾਕੀ ਇਹ ਡਿਜ਼ਾਈਨ ਆ ਜਿਹੜਾ ਫਾਰਮ ਦਾ, ਦੇਖੋ ਇੱਧਰ ਸਾਹਮਣੇ ਵਿੰਡੋ ਆ ਤੇ ਇੱਧਰ ਬਾਹਰ ਆ ਹਨਾ ਬਾਈ, ਗੇਟ ਆ,
ਹਾਂ ਹਾਂ ਬਿਲਕੁਲ, ਇਹ ਆਮਣੇ ਸਾਹਮਣੇ ਬਾਈ ਇਹ ਕਰਿਆ ਹੋਇਆ ਸਿੱਧਾ ਹੀ।
ਤਾਂ ਹਵਾ ਕ੍ਰਾਸ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ ਤੇ ਹੁਣ ਬੀਟਲ ਬੱਕਰੀਆਂ ਦਾ ਲਾਟ ਕਦੋਂ ਆਊ ਬਾਈ?
ਬਸ ਹੁਣ ਲਿਆਵਾਂਗੇ ਬਾਈ ਹੌਲੀ ਹੌਲੀ ਆ, ਹੁਣ ਆ ਹੀ ਜਾਂਦੇ ਨੇਗੇ ਨਗ ਤਾਂ।
ਅੱਛਾ। ਹੂੰ ਹੁਣ ਤਾਂ ਆ ਰਹਿ ਗਈਆਂ ਹੈ ਦੋ ਤਿੰਨ ਕੁ।
ਹਾਂ,
ਮੈਂ ਕਿਹਾ ਕਿਤੇ ਵੀ ਫਾਰਮ ਖਾਲੀ ਕਰਤਾ ਜਮਾਂ।
ਨਹੀਂ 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 ਨਹੀਂ, ਖਾਲੀ ਨਹੀਂ ਕਰਦੇ ਬਾਈ, ਇਹ ਤਾਂ ਖੂਨ ਚ ਨੇ ਬਾਈ, ਇਹ ਨਹੀਂ ਬੰਦ ਹੁੰਦੀਆਂ ਹੈਗੀਆਂ।
ਹੂੰ ਟ੍ਰੇਨਿੰਗ ਫਿਰ ਕਦੋਂ ਹੋ ਕੇ ਹਟੀ ਆ ਹੁਣ?
ਟ੍ਰੇਨਿੰਗ ਬਾਈ ਕੱਲ੍ਹ ਸੈਸ਼ਨ ਖਤਮ ਹੋਇਆ ਬਾਈ।
ਕੱਲ੍ਹ?
ਹਾਂਜੀ, ਕੱਲ੍ਹ ਸੀਗਾ ਬਾਈ।
ਕੱਲ੍ਹ ਸੀਗਾ ਬਈ। ਕਿੱਥੋਂ ਕਿੱਥੋਂ ਆਏ ਬਾਈ ਲੋਕ ਫਿਰ?
ਹਾਂ, ਲੋਕ ਬਾਈ ਬਹੁਤ ਦੂਰੋਂ, ਰਾਜਸਥਾਨ ਤੋਂ ਐਤਕੀ ਬਹੁਤ ਬੰਦੇ ਆਏ ਹੋਏ ਸੀ, ਪੰਜਾਬ ਚੋਂ ਵੀ ਸੀਗੇ, ਹਾਂ, ਬਰਨਾਲੇ ਧਨੌਲੇ ਵਾਲੀ ਸਾਈਡ ਤੋਂ ਵੀ ਸੀਗੇ ਅਤੇ ਲੁਧਿਆਣੇ ਵਾਲੀ ਸਾਈਡ ਤੋਂ ਵੀ ਸੀਗੇ।
ਅੱਛਾ, ਰਾਜਸਥਾਨ ਤੋਂ। ਹੂੰ ਅੱਛਾ।
ਹਾਂ ਬਾਈ।
ਤੇ ਆਹ ਤਾਂ ਬਈ ਸਾਰਿਆਂ ਨੂੰ ਪਤਾ ਵੀ ਪੋਰਸ਼ਨ ਬਣਾਏ ਹੋਏ ਨੇ ਬਾਈ ਦੇ ਹਨਾ। ਜਿਵੇਂ ਪਹਿਲਾਂ ਬੀਟਲ ਬੱਕਰੀਆਂ ਹੁੰਦੀਆਂ ਸੀ, ਅਡਲਟ ਅੱਡ ਹੁੰਦੀਆਂ ਸੀ, ਬੱਚੇ ਅੱਡ ਹੁੰਦੇ ਸੀ, ਬਰੀਡਰ ਉੱਧਰ ਹੁੰਦੇ ਸੀ।
ਹਾਂ ਬਾਈ। ਹਾਂ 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 ਹਾਂ, ਬਰੀਡਰ ਬਾਈ ਸੇਲ ਕਰਤੇ।
ਬਰੀਡਰ ਵੀ ਸਾਰੇ ਸੇਲ ਕਰਤੇ ਬੀਟਲ ਵਾਲੇ? ਉਹ ਜਿਵੇਂ ਪੰਮੇ ਵਾਲੀ ਲਾਈਨ ਦਾ ਸੀਗਾ, ਜਹਾਂਗੀਰ ਵਾਲੀ ਬਲੱਡ ਲਾਈਨ ਵੀ ਸੀ ਨਾ, ਉਹ ਹੋ ਗਏ।
ਹਾਂ ਹਾਂ ਬਾਈ, ਉਹ ਹੁਣ ਦੁਬਾਰੇ ਲਿਆ। ਹਾਂ ਬਾਈ, ਹਾਂ ਬਾਈ, ਹਾਂ ਬਾਈ, ਹਾਂ ਬਾਈ।
ਆਹ ਤੰਬੂ ਜਿਹਾ ਕੀ ਲਾਈ ਖੜੇ ਇੱਧਰ?
ਇਹ ਬਸ ਬਾਈ ਸ਼ੌਂਕ ਨੂੰ ਹੀ ਆ ਇਹ।
ਅੱਛਾ, ਹੂੰ ਵੀਡੀਓ ਵੀਡੀਓ ਬਣਾਉਂਦੇ ਹੋਵੋਗੇ ਇੱਧਰ।
ਹਾਂ ਬਾਈ। ਨਹੀਂ ਬਸ ਕਈ ਵਾਰੀ ਬਾਈ ਬੈਠ ਬੂਠ ਜਾਂਦਾ, ਹੁਣ ਥੋੜ੍ਹਾ ਜਿਹਾ ਮੀਂਹ ਕਰਕੇ ਆਹ ਥੋੜ੍ਹਾ ਜਿਹਾ ਰੱਖਤਾ ਸੀਗਾ ਉਹਦੇ ਵਿੱਚ ਸਮਾਨ ਜਿਹਾ ਮਾੜਾ ਜਿਹਾ, ਗੱਠਾਂ ਗੁੱਠਾਂ ਜਿਹੀਆਂ, ਅਤੇ ਬਾਕੀ ਉਹ ਸ਼ੌਂਕ ਹੀ ਆ ਬਾਈ ਨੂੰ ਬਾਈ, ਹਰੇਕ ਚੀਜ਼ ਦਾ ਸ਼ੌਂਕ ਆ।
ਹੂੰ ਅੱਛਾ। ਹੂੰ ਹੂੰ ਤੇ ਬਾਈ ਨੂੰ ਬਾਈ ਸ਼ੌਂਕ ਆ ਯਾਰ ਮੈਨੂੰ ਲੱਗਦਾ, ਨਹੀਂ ਨਹੀਂ ਕੋਈ ਇੰਨਾ ਉਹ ਕਰਦਾ ਨਹੀਂ ਹਨਾ ਫਾਰਮ ਜਿਹਾ ਤਿਆਰ।
ਹਾਂ, ਸ਼ੌਂਕ ਵਾਲਾ ਬਾਈ, ਦੇਖ ਲਾ ਬੂਟੇ ਬਾਟੇ ਵਧੀਆ, ਸਾਰਾ ਕੁਝ ਵਧੀਆ ਲਾਇਆ ਹੋਇਆ ਹੈਗਾ।
ਹੂੰ ਬੂਟੇ ਲਾਏ ਹੋਏ ਨੇ, ਤੁਹਾਨੂੰ ਇੱਧਰ ਦਿਖਾ ਦਿੰਦੇ ਆ ਬਾਈ ਫਾਰਮ।
ਹਾਂ ਹਾਂ
ਤੇ ਫਾਰਮ ਦੀ ਵੀਡੀਓ ਤਾਂ ਆਪਣੇ ਪਹਿਲਾਂ ਪਈ ਆ ਬਾਈ ਪੇਜ ਤੇ, ਊਂ ਵੀ ਜੇ ਕਿਸੇ ਨੇ ਦੇਖਣੀ ਆ ਡਿਟੇਲ ਨਾਲ ਸਾਰੀ ਗੱਲਬਾਤ ਦੱਸੀ ਹੋਈ ਆ ਉਹਦੇ ਵਿੱਚ।
ਹੂੰ।
ਆ ਇਹਨਾਂ ਨੂੰ ਪਾਉਂਦੇ ਮੱਕੀ ਕੁਤਰ ਕੇ ਬੱਕਰੀ?
ਕਿਹਨਾਂ ਨੂੰ? ਇਹ ਬਾਈ ਇਹ ਬੱਕਰੀਆਂ ਨੂੰ ਥੋੜ੍ਹੀ ਬਹੁਤੀ ਪਾ ਦਈਦੀ ਆ।
ਅੱਛਾ, ਆਹ ਦੇਖੋ।
ਹਾਂ, ਅਤੇ ਆ ਬਾਈ ਨੇ ਆ ਰੱਖੇ ਹੋਏ ਨੇ ਬਾਈ, ਹੰਸ ਹੁੰਸ ਰੱਖੇ ਹੋਏ ਨੇ, ਬੱਤਕਾਂ ਬੁੱਤਕਾਂ ਰੱਖੀਆਂ, ਮੁਰਗੀਆਂ ਦੋ ਤਿੰਨ ਨਸਲ ਦੀਆਂ ਬਾਈ।
ਹੂੰ ਦੋ ਤਿੰਨ ਨਸਲ ਦੀਆਂ ਮੁਰਗੀਆਂ ਰੱਖੀਆਂ ਨੇ ਨਾ।
ਹਾਂ, ਚਕੋਰਾਂ ਚਕੂਰਾਂ ਹੋਰ।
ਹੂੰ ਹੂੰ ਪਾਣੀ ਫਿਰ ਸੂਏ ਦਾ ਪਾ ਦਿੰਦੇ ਨੇ ਇਹ 'ਚ?
ਬਾਈ ਮੋਟਰ ਚਲਾਉਂਦੇ ਆ।
ਅੱਛਾ, ਮੋਟਰ ਚਲਾਉਂਦੇ ਹੋ।
ਹਾਂ ਹਾਂ
ਠੀਕ ਹੈ, ਠੀਕ ਹੈ। ਤੇ ਆਹ ਫਾਰਮ ਆ ਬਾਈ, ਅੱਗੇ ਇੱਥੇ ਬਰੀਡਰ ਹੁੰਦੇ ਸੀਗੇ ਬਾਈ ਦੇ, ਪੰਮੇ ਵਾਲੀ ਲਾਈਨ ਦਾ, ਜਹਾਂਗੀਰ ਵਾਲੀ ਲਾਈਨ ਦਾ।
ਹਾਂ ਹਾਂ, ਆ ਜਾਣਗੇ ਬਾਈ, ਹੁਣ ਦੁਬਾਰੇ ਆ ਜਾਣਗੇ।
ਅੱਛਾ।
ਹਾਂ, ਥੋੜ੍ਹੇ ਜਿਹੇ ਦਿਨਾਂ ਤੱਕ ਲੈ ਆਵਾਂਗੇ। ਇਹ ਤਾਂ ਉਮਰ ਵੱਡੀ ਦੇ ਹੋ ਗਏ ਸੀ, ਹੁਣ ਨਵੇਂ ਨਵੇਂ ਲੈ ਕੇ ਆਵਾਂਗੇ ਬਾਈ।
ਹੂੰ ਹੂੰ ਠੀਕ ਹੈ।
ਹਾਂ ਹਾਂ, ਇਹ ਬਹੁਤ ਵਧੀਆ ਨਸਲ ਦਾ ਬਾਈ, ਇਹਦੇ ਰਿਜ਼ਲਟ ਬਹੁਤ ਵਧੀਆ ਨੇ, ਇਹਦੇ ਬੱਚੇ ਬਹੁਤ ਵਧੀਆ ਪਾਉਂਦਾ ਇਹ।
ਉਹ ਰਹਿ ਗਿਆ ਬਰਬਰੀ ਵਾਲਾ ਨਾ, ਇਹ ਨਸਲ ਦਾ। ਹੂੰ ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ।
ਹੂੰ ਹਾਂ, ਧੰਨਵਾਦ ਬਾਈ ਜੀ।
ਤੇ ਬਾਈ ਹੁੰਦਾ ਬਈ ਆਪਾਂ ਉਹਦੇ ਨਾਲ ਵੀ ਹੋਰ ਗੱਲਬਾਤ, ਤੁਹਾਨੂੰ ਫਾਰਮ ਬਾਰੇ ਦੱਸ ਦਿੰਦੇ ਹੋਰ, ਤੇ ਕੀ ਪਲੈਨਿੰਗ ਚੱਲਦੀ ਆ ਨਵੀਂ ਉਹ ਦੱਸ ਦਿੰਦੇ। ਪਰ ਹੁਣ ਬਾਈ ਹੈ ਨਹੀਂ ਰਾਜਵੀਰ, ਤੇ ਕਿਤੇ ਫੇਰ ਆਵਾਂਗੇ ਤਾਂ ਫਾਰਮ ਦਿਖਾਵਾਂਗੇ ਡਿਟੇਲ ਨਾਲ, ਨਾਲੇ ਉਦੋਂ ਨੂੰ ਬੱਕਰੀਆਂ ਆ ਜਾਣਗੀਆਂ ਨਾ ਬਾਈ।
ਹੂੰ ਬਾਈ ਆ ਜਾਣਗੀਆਂ, ਲਿਆਵਾਂਗੇ ਬਾਈ।
ਹੂੰ ਠੀਕ ਆ ਬਾਈ, ਧੰਨਵਾਦ ਤੁਹਾਡਾ।
ਹਾਂ, ਧੰਨਵਾਦ ਬਾਈ।